ਭਾਈ ਸਾਹਿਬ ਤੋਂ ਸੁਣੋ ਵਿਚਾਰ, ਅਸੀਂ Dipression ਤੋਂ ਕਿਵੇਂ ਬਚ ਸਕਦੇ ਹਾਂ। ਜੇਕਰ ਅਸੀਂ ਜ਼ਿਆਦਾ ਟਾਈਮ ਵਿਹਲੇ ਰਹਾਂਗੇ ਤਾਂ ਅਸੀਂ ਆਪਣੇ ਹੀ ਮਨ ਦੇ ਖਿਆਲਾਂ ਵਿੱਚ ਉਲਝੇ ਰਹਾਂਗੇ ਤੇ ਟੈਨਸ਼ਨ Dipression ਦੇ ਸ਼ਿਕਾਰ ਹੋ ਜਾਵਾਂਗੇ। ਜੇਕਰ ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਾਂਗੇ, ਕੰਮ ਦਾ ਬੋਝ ਪਾ ਰੱਖਾਂਗੇ ਤਾਂ Dipression ਤੋਂ ਬਚੇ ਰਹਾਂਗੇ ਤੇ ਸਾਡਾ ਮਨ ਸੰਤੁਸ਼ਟ ਰਹੇਗਾ, ਮਨ ਨੂੰ ਵੀ ਸ਼ਾਂਤੀ ਬਣੀ ਰਹੇਗੀ। ਚਲੋ ਸੁਣਦੇ ਹਾਂ ਵੀਡੀਓ ਵਿੱਚ ਅਸੀਂ Dipression ਤੋਂ ਕਿਵੇਂ ਬਚ ਸਕਦੇ ਹਾਂ।
ਕੁਝ ਪੜ੍ਹਨਾ ਸ਼ੁਰੂ ਕਰ ਲਓ, ਕੁਝ ਸੁਣਨਾ ਸ਼ੁਰੂ ਕਰ ਲਓ। ਇੱਥੇ ਉਦਣ ਪਿਛਲੇ ਹਫਤੇ ਬੀਬੀ ਜੀ ਆਏ ਇੱਕ ਤਰਨ ਤਾਰਨ ਦੇ ਸਾਹਿਬ ਦੇ ਇਲਾਕੇ ਚੋਂ। ਉਹਨਾਂ ਦਾ ਬੇਟਾ ਜਵਾਨ ਬਾਈ ਤੇਈ ਸਾਲ ਦਾ, ਉਹਦੀ ਮੌਤ ਹੋਈ। ਬੜੀ ਅਪਸੈਟ। ਉਹਦੀ ਬੇਟੀ ਨੇ ਇੱਕ ਦਿਨ ਉਹਨੂੰ ਕਿਹਾ ਵੀ ਤੂੰ ਦੀਵਾਨ ਸੁਣ ਲੈ। ਉਹ ਦੀਵਾਨ ਲਾਇਆ ਤੇ ਉਹਦਾ ਮਨ ਥੋੜਾ ਬੱਝ ਗਿਆ। ਵੇਖੋ, ਉਹ ਟੁੱਟੀ ਜਾਂਦੀ ਸੀ ਅੰਦਰੇ ਅੰਦਰ, ਦੁਖੀ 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 ਦੁਖੀ। ਉਹ ਚਾਰ ਪੰਜ ਮਹੀਨਿਆਂ ਤੋਂ ਦੀਵਾਨ ਸੁਣਨ ਲੱਗੀ, ਹੁਣ ਥੋੜਾ ਜਿਹਾ ਆਪਣੇ ਆਪ ਨੂੰ ਠੀਕ ਕਰ ਲਿਆ। ਤੇ ਮੈਨੂੰ ਪਿਛਲੇ ਹਫਤੇ, ਪਿਛਲੇ ਤੋਂ ਪਿਛਲੇ ਹਫਤੇ ਮੈਨੂੰ ਮਿਲਣ ਵੀ ਆਏ। ਬੜਾ ਉਹਦਾ ਮਨ ਖੁਸ਼, ਕਹਿੰਦੇ ਜੀ ਮੈਂ ਭਾਈ ਸਾਹਿਬ ਬੜਾ ਮਨ ਖੁਸ਼ ਹੈ, ਤੁਹਾਡਾ ਦੀਵਾਨ ਸੁਣ ਕੇ ਮੇਰਾ ਮਨ ਹੁਣ ਬੱਝ ਗਿਆ, ਮੈਂ ਲਗਾਤਾਰ ਦੀਵਾਨ ਸੁਣਦੀ। ਮੈਂ ਕਿਹਾ ਮਾਤਾ ਘਰੇ ਰਹਿੰਦੇ ਹੋ ਇਕੱਲੇ? ਕਹਿੰਦੇ ਬਾਹਰ ਬੇਟੀ ਹੈ ਤੇ ਮੈਂ ਤੇ ਇਕੱਲੀ ਰਹਿੰਦੀ ਹਾਂ। ਮੈਂ ਕਿਹਾ ਫਿਰ ਆ ਜਿਆ ਕਰੋ, ਐਤਵਾਰ ਦਾ ਦੀਵਾਨ ਸੁਣਨ ਆ ਗਏ, ਕਦੇ ਮਹੀਨੇ ਬਾਅਦ ਆ ਗਏ। ਮਾੜਾ ਜਿਹਾ ਇੱਧਰ ਨੂੰ ਲਾ ਲਓ ਆਪਣੇ ਆਪ ਨੂੰ, ਚੇਂਜ ਕਰੋ ਨਾ, ਹੁਣ ਉਸ ਚੀਜ਼ ਚੋਂ ਨਿਕਲੋ, ਚੇਂਜ ਕਰੀਦਾ। ਜੇ ਕੋਈ ਮੁਸ਼ਕਲ ਜ਼ਿੰਦਗੀ ਚ ਆਵੇ ਉਹਦੇ ਚੋਂ ਫਿਰ ਨਵਾਂ ਕੁਝ ਕਰਨ ਲੱਗ ਜੀਦਾ, ਬਿਜੀ ਕਰ ਲਈਦਾ ਆਪਣੇ ਆਪ ਜ਼ਿੰਦਗੀ ਵਿੱਚ। ਇੱਥੇ ਮੈਂ ਅੱਜ ਦਿਨੇ ਹੀ ਗੱਲ ਕਰਦਾ ਸੀ ਮੁੰਡਿਆਂ ਨਾਲ, ਪਰਮੇਸ਼ਰ ਦਵਾਰ ਦੇ ਵਿੱਚ ਮੰਨ ਲਓ ਡੇਢ ਸੌ ਬੰਦਾ ਰਹਿੰਦਾ, ਠੀਕ ਹੈ। ਸਭ ਤੋਂ ਸੁਖੀ ਬੰਦਾ ਕੌਣ ਹੈ ਤੇ ਸਭ ਤੋਂ ਦੁਖੀ ਬੰਦਾ ਕੌਣ ਹੈ? ਦੋ ਬੰਦੇ ਜੇ ਵੇਖਣਾ ਹੋਵੇ ਤੇ ਉਹਦਾ ਇੱਕੋ ਹੀ ਸਿੱਧਾ ਹੀ ਸਿੱਧਾ ਹੀ ਤਰੀਕਾ ਹੈ। ਜਿਹੜਾ ਸਭ ਤੋਂ ਵੱਧ ਬਿਜੀ ਹੈ, ਕੰਮ ਕਰਦਾ, ਉਹ ਸੁਖੀ ਹੈ। ਜਿਹੜਾ ਜਿੰਨਾ ਜ਼ਿਆਦਾ ਵਿਹਲਾ ਰਹਿੰਦਾ ਉਹ ਓਨਾ ਹੀ ਦੁਖੀ। ਵਿਹਲਾ ਮਨ ਸੋਚੀ ਜਾਂਦਾ ਬਸ ਫਾਲਤੂ, ਕਦੇ ਐ ਨੂੰ ਕਦੇ ਐ ਨੂੰ ਕਦੇ ਐ। ਆਪਣੇ ਆਪ ਨੂੰ ਇੰਨਾ ਬਿਜੀ ਰੱਖੋ ਵੀ ਨੈਗੇਟਿਵ ਥਾਟ ਆਉਣ ਜੋਗਾ ਟਾਈਮ ਹੀ ਨਾ ਰਵੇ। ਇੰਨਾ ਟਾਈਮ ਹੀ ਨਹੀਂ ਛੱਡੀਦਾ ਵੀ ਵਿਹਲੇ ਹੋ ਕੇ ਸੋਚੀ। ਬਿਜੀ ਇੰਨਾ ਕਰ ਦਈਦਾ ਵੀ ਇਹਨੂੰ ਟਾਈਮ ਹੀ ਨਹੀਂ ਦੇਈਦਾ, ਬਸ ਵੀ ਹੋਰ ਪਾਸੇ ਜਾਵੇ ਹੀ ਨਾ। ਇੰਨਾ ਬਿਜੀ ਕਰ ਦਿਆ ਕਰੋ ਆਪਣੇ ਆਪ ਨੂੰ। ਨੈਗੇਟਿਵ ਥਾਟ ਆਵੇਗਾ ਹੀ ਤਾਂ ਜੇ ਅਸੀਂ ਵਿਹਲੇ ਹਾਂ। ਪਰ ਬਿਜੀ ਰੱਖੋਗੇ, ਕਦੇ ਆਹ ਕਰ ਲੈ, ਕਦੇ ਉਹ ਕਰ ਲੈ, ਕਦੇ ਉਹ ਕਰ ਲੈ, ਕਦੇ ਉਹ ਕਰ ਲੈ, ਤੁਸੀਂ ਨਿਕਲ ਆਉਣਾ ਉਹਦੇ 'ਚ। ਜ਼ਿੰਦਗੀ 'ਚ ਟ੍ਰੈਜਡੀ ਹੋ ਜਾਂਦੀ ਕਈ ਵਾਰੀ, ਕੋਈ ਘਰ ਦਾ ਜੀ ਛੱਡ ਕੇ ਚਲਿਆ ਗਿਆ, ਮੌਤ ਹੀ ਹੋ ਗਈ, ਬਸ ਉਦੋਂ ਇਹੀ ਕੰਮ ਕਰਨਾ ਹੁੰਦਾ ਬਈ ਉਹਦੇ ਚੋਂ ਨਿਕਲ ਜਾਣਾ ਹੁੰਦਾ ਹੈ। ਨਿਕਲਣ ਵਾਸਤੇ ਇਹੀ ਤਰੀਕਾ, ਕੰਮ ਤੇ ਜਾਓ।
ਕੰਮ ਸ਼ੁਰੂ ਕਰੋ, ਕੁਛ ਕਰੋ, ਵਿਹਲੇ ਨਾ ਰਹਿ ਜਾਓ ਬਸ। ਜੇ ਤੁਸੀਂ ਵਿਹਲੇ ਬਹਿ ਗਏ, ਉਧਰੋਂ ਟ੍ਰੈਜਡੀ ਹੋਈ, ਤੁਸੀਂ ਉਧਰੋਂ ਵਿਹਲੇ ਬਹਿ ਗਏ, ਬਸ ਫਿਰ ਕਿਆ ਕਰੋ। ਅਬ ਬਿਜੀ ਕਰ ਦਿਓ ਆਪਣੇ ਆਪ, ਟਾਈਮ ਹੀ ਨਾ ਮਿਲੇ ਨੈਗੇਟਿਵ ਥਾਟ ਨੂੰ ਆਉਣ ਨੂੰ, ਟਾਈਮ ਹੀ ਨਾ। ਜਿਹੜਾ ਬੰਦਾ ਜਿੰਨਾ ਨੈਗੇਟਿਵ ਹੁੰਦਾ ਹੈ, ਲੈ ਲਿਖ ਲਓ, ਲਿਖ ਲਓ, ਲਿਖ ਲਓ, ਨੈਗੇਟਿਵ ਹੋ ਤੁਸੀਂ ਜਿੰਮ ਸਟਾਰਟ ਕਰ ਦਿਓ ਵੀ ਮੈਂ ਸਰੀਰ ਬਣਾਉਣਾ ਹੁਣ, ਲੈ ਇੱਧਰ ਨੂੰ ਲੱਗ ਜਾ, ਹੋਰ ਕੁਛ ਨਹੀਂ ਨਾ ਕਰਨਾ, ਜਿੰਮ 'ਚ ਜਾਇਆ ਕਰ, ਦੋ ਘੰਟੇ ਜਿੰਮ 'ਚ ਠੋਕ ਕੇ ਲਾਉਣੇ ਨੇ, ਸ਼ਾਮ ਨੂੰ ਭੱਜ ਕੇ ਆਉਣਾ, ਇੰਨਾ ਹੀ ਸਟਾਰਟ ਕਰ ਲੈ, ਨੈਗੇਟਿਵਿਟੀ 'ਚੋਂ Dipression 'ਚੋਂ ਆਪੇ ਬਾਹਰ ਆ ਜਾਏਗਾ। ਕੁਛ ਨਵਾਂ ਕਰਨਾ ਸ਼ੁਰੂ ਕਰ। ਹੁਣ ਜੇ ਤੂੰ ਪਿਆ ਰਹਿਣਾ, ਤੂੰ ਬੈਠਾ ਰਹਿਣਾ, ਉਧਰੋਂ ਕੋਈ ਮੌਤ ਹੋਈ ਹੈ, ਉਧਰੋਂ ਤੂੰ ਘਰੇ ਪਿਆ, ਫਿਰ ਤੇ ਬਿਮਾਰ ਹੀ ਹੋਏਗਾ। ਤੂੰ ਕੁਛ ਨਵਾਂ ਸਟਾਰਟ ਤੇ ਕਰ, ਫਿਰ ਤੈਨੂੰ ਐ ਹੋ ਜਾਣਾ ਵੀ ਚੱਲ ਹੁਣ ਸਰੀਰ ਬਣਾਉਂਦੇ ਆ, ਚਾਅ ਬਣ ਜਾਂਦਾ ਵੀ ਸਰੀਰ ਬਣਾਵਾਂਗੇ, ਚਲੋ ਹੁਣ ਲਗਨ ਲੱਗ ਜਾਂਦੀ ਹੈ, ਨਵਾਂ ਕਰੀਦਾ ਕੁਛ। ਸੋ ਵਿਹਲਾ ਮਨ ਸ਼ੈਤਾਨ ਦਾ ਘਰ, ਸਿਆਣੇ ਐਵੇਂ ਨਹੀਂ ਕਹਿੰਦੇ। ਬਿਜੀ ਰੱਖੋ ਆਪਣੇ ਆਪ। ਮੈਂ ਇੱਥੇ ਕੱਲ ਪਰਸੋਂ ਦੀ ਗੱਲ ਹੈ, ਮੈਂ ਸ਼ਾਮ ਨੂੰ ਘੁੰਮਦਾ ਸੀ, ਸਾਡੇ ਉੱਧਰ ਵਾਸ਼ਰੂਮ ਬਣੇ ਨੇ ਤੇ ਇੱਕ ਬੰਦਾ ਸਾਡਾ ਉਹ ਫੋਨ ਕੰਨ ਦੇ ਵਿੱਚ ਲਾਇਆ ਹੋਇਆ, ਲੱਤ ਉਹਨੇ ਐ ਉੱਤੇ ਰੱਖੀ ਹੋਈ, ਉਹ ਜਿਹਦੇ ਜਿੱਥੇ ਚਬੱਚਾ ਜਿਹਾ ਬਣਿਆ ਅੰਦਰ ਬਾਥਰੂਮਾਂ ਦੇ, ਤੇ ਬੜੀ ਟੌਰ ਨਾਲ ਉਹ ਐ ਵਾਲ ਉਹਦੇ ਖੁੱਲੇ ਛੱਡੇ ਹੋਏ ਤੇ ਐ ਫੋਨ ਵੇਖ ਰਿਹਾ। ਮੈਂ ਕਦੇ ਉੱਧਰ ਨੂੰ ਗਿਆ ਨਹੀਂ ਤੇ ਮੇਰਾ ਉੱਧਰ ਗੇੜਾ ਲੱਗਿਆ, ਮੈਂ ਉਹਨੂੰ ਵੇਖ ਰਿਹਾ ਬਾਹਰ ਖੜ ਕੇ। ਮੈਂ ਹੱਸਿਆ, ਮੈਂ ਲੰਘ ਗਿਆ ਕੋਲ ਦੀ। ਮੈਂ ਕਿਹਾ ਇੰਨਾ ਕੁ ਤਾਂ ਇਹਦਾ ਹੱਕ ਹੀ ਬਣਦਾ। ਮੈਂ ਕਿਹਾ ਕੌਣ ਹੈ? ਕਹਿੰਦੇ ਮੱਝਾਂ ਵਾਲਾ ਹੈ। ਮੈਂ ਕਿਹਾ ਮੱਝਾਂ ਵਾਲਾ ਕੌਣ? ਕਹਿੰਦੇ ਸਾਰਾ ਦਿਨ, ਕਹਿੰਦੇ ਇਹਦੀ ਸਵੇਰੇ ਚਾਰ ਵਜੇ ਉੱਠ ਪੈਣਾ ਇਹਨੇ ਤੇ ਸਾਰਾ ਦਿਨ ਗਾਵਾਂ ਨੂੰ ਸਾਂਭਣਾ, ਸਾਰਾ ਦਿਨ ਲੱਗ ਜਾਂਦਾ। ਇੱਕ ਘੰਟਾ ਦਿਨੇ ਰੈਸਟ ਕਰਨ ਨੂੰ ਮਿਲਦਾ ਤੇ ਨਹਾਉਣਾ ਵੀ ਕਹਿੰਦੇ ਇਹਨੇ ਦਸ ਵਜੇ ਹੀ ਹੁੰਦਾ, ਰਾਤ ਨੂੰ ਦਸ ਵਜੇ ਵਿਹਲੇ ਬੁੱਲੇ ਹੋ ਕੇ ਫਿਰ ਦਸ ਕੁ ਵਜੇ ਨਹਾਉਂਦਾ। ਫਿਰ ਵੱਜੇ ਸੀ ਉਦੋਂ ਮੇਰੇ ਖਿਆਲ ਸਾਢੇ ਕੁ ਦਸ ਵੱਜੇ ਹੋਣਗੇ, ਨਹਾ ਨੂਹ ਕੇ ਵਾਲ ਵੂਲ ਖੁੱਲੇ ਛੱਡ ਕੇ ਕੰਨ 'ਚ ਪਾ ਕੇ ਟੂਟੀ ਜੀ ਉਹ ਦੇਖ ਰਿਹਾ। ਮੈਂ ਕਿਹਾ ਚੱਲ ਇੰਨਾ ਕੁ ਤੇ ਇਹਨੂੰ ਅੱਧਾ ਘੰਟਾ ਤੇ ਚਾਹੀਦਾ ਹੀ ਹੈ ਵੀ ਜਿਹੜਾ ਵਿਚਾਰਾ ਪਤਾ ਨਹੀਂ ਕਦੋਂ ਦਾ ਲੱਗਿਆ। ਮੈਂ ਲੰਘ ਗਿਆ ਕੋਲੋਂ, ਕਿਹਾ ਨਹੀਂ ਮੈਨੂੰ ਕੁਛ, ਮੈਂ ਚੱਲ ਕੋਈ ਨਹੀਂ। ਬਿਜੀ ਰੱਖਣਗੇ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਲਓ ਕਿਵੇਂ ਆ, ਬਸ ਨਜ਼ਾਰੇ ਨੇ ਉਹਨਾਂ ਦੀ, ਉਹਨਾਂ ਦੀ ਕਾਟੋ ਫੁੱਲਾਂ ਤੇ ਹੀ ਰਹਿੰਦੀ ਹੈ। ਤੇ ਜਿਹੜਾ ਬੰਦਾ ਵਿਹਲਾ ਉਹਨੂੰ ਪੁੱਛੋ ਵੀ ਕੰਮ ਥੋੜਾ ਬਹੁਤ ਹੀ ਕਰਦਾ ਮਾੜਾ ਮੋਟਾ, ਉਹਨੂੰ ਪੁੱਛੋ ਕਿਵੇਂ ਹੈ, ਉਹਨਾਂ ਦੀ ਕਾਟੋ ਜੜ੍ਹਾਂ 'ਚ ਮਰੀ ਪਈ ਹੈ, ਫੁੱਲਾਂ ਦੇ ਉੱਤੇ ਤੇ ਕੀ, ਉਹ ਤੇ ਡਿੱਗੀ ਹੋਈ ਪਈ ਹੈ ਕਿਸੇ ਕੰਮ ਦੀ। ਸੋ ਅਸਲ 'ਚ ਬੰਦੇ ਕਿਸੇ ਕੰਮ ਦੇ ਨਹੀਂ ਰਹਿ ਜਾਂਦੇ ਜਦੋਂ ਤੁਸੀਂ, ਮੈਂ ਸੋਚਿਆ ਜਿਹੜੇ ਬੰਦੇ ਦਾ ਬੇੜਾ ਗਰਕ ਕਰਨਾ ਹੋਵੇ ਉਹਨੂੰ ਵਿਹਲਾ ਕਰ ਦਿਓ, ਉਹਨੂੰ ਸਰਾਫ ਦੇਣ ਦੀ ਲੋੜ ਨਹੀਂ ਪੈਂਦੀ।
ਤੇ ਜਿਹੜੇ ਬੰਦੇ ਨੂੰ ਤੁਸੀਂ ਫਾਇਦਾ ਕਰਨਾ, ਉਹਨੂੰ ਬਿਜੀ ਕਰੋ ਬਸ। ਬੰਦਾ ਬਿਜੀ ਰਹਿੰਦਾ ਤੇ ਬਹੁਤ ਕਾਢਾਂ ਕੱਢਦਾ ਹੈ, ਉਹਨੂੰ ਪ੍ਰੈਕਟੀਕਲਟੀ ਦੀ ਸਮਝ ਪੈਂਦੀ ਹੈ। ਵਿਹਲਾ ਬੰਦਾ ਬਹੁਤ ਪਰੇਸ਼ਾਨ ਹੋ ਜਾਂਦਾ ਆਪਣੇ ਆਪ ਨਾਲ ਹੀ ਬਸ, ਫਿਰ ਉਹਦੇ ਵਿਚਾਰ ਉਲਝ ਉਲਝ ਕੇ ਅੰਦਰ ਹੀ ਅੰਦਰ ਨੁਕਸਾਨ ਬਹੁਤ ਹੁੰਦਾ। ਤਾਂ ਕਰਕੇ ਆਪਣੇ ਆਪ ਨੂੰ ਬਿਜੀ ਰੱਖਿਆ ਕਰੋ, ਕੰਮ ਲੱਗੇ ਰਿਹਾ ਕਰੋ। ਘੱਟ ਕੰਮ ਹੈ, ਹੋਰ ਵਧਾਓ। ਜੇ ਤੁਹਾਨੂੰ ਲੱਗਦਾ ਕੰਮ ਥੋੜਾ, ਫਿਰ ਡਬਲ ਕਰੋ, ਕੰਮ ਜ਼ਿਆਦਾ ਕਰੋ।
ਸੋ ਪੂਰੀ ਵੀਡੀਓ ਨੂੰ ਸੁਣਿਆ, ਵਿਚਾਰ ਬਹੁਤ ਵਧੀਆ ਲੱਗੀ। ਅਸੀਂ ਵੀ ਅਮਲ ਕਰੀਏ ਤੇ ਆਪਣੇ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਬਿਜੀ ਰੱਖੀਏ ਤੇ Dipression ਦੇ ਸ਼ਿਕਾਰ ਹੋਣ ਤੋਂ ਬਚੀਏ। ਧੰਨਵਾਦ ਸਾਰਿਆਂ ਦਾ।